ਲੁਧਿਆਣਾ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਪਹੁੰਚ ਪੰਜਾਬ ਭਰ ਦੇ ਪੱਲੇਦਾਰਾਂ ਯੂਨੀਅਨ ਵੱਲੋਂ ਇੱਕ ਪ੍ਰਦਰਸ਼ਨ ਕੀਤਾ ਗਿਆ, ਜਿੱਥੇ ਉਹਨਾਂ ਨੇ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਅਤੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਵਾਅਦਾ ਕੀਤਾ ਗਿਆ ਸੀ ਕਿ ਸਰਕਾਰ ਬਣਨ ਤੇ ਵਿਚੋਲਿਆ ਸਿਸਟਮ ਬੰਦ ਕਰ ਦਿੱਤਾ ਜਾਵੇਗਾ ਤੇ ਸਿੱਧੇ ਪੈਸੇ ਉਹਨਾਂ ਦੇ ਖਾਤਿਆਂ ਦੇ ਵਿੱਚ ਆਉਣਗੇ। ਉਹਨਾਂ ਨੇ ਕਿਹਾ ਕਿ ਸਰਕਾਰ ਆਪਣੇ ਕੀਤੇ ਵਾਅਦੇ ਤੋਂ ਮੁੱਕਰ ਰਹੀ ਹੈ ਅਤੇ ਏਸੀ ਕਮਰਿਆਂ ਵਿੱਚ ਬੈਠੇ ਵਿਚੋਲਿਆਂ ਮੋਟੀ ਕਮਿਸ਼ਨਾਂ ਖਾ ਰਹੇ ਹਨ। ਉਹਨਾਂ ਨੇ ਅੱਗੇ ਕਿਹਾ ਕਿ ਉਹ ਮਿਹਨਤ ਕਸ਼ ਲੋਕ ਹਨ ਅਤੇ ਮਿਹਨਤ ਕਰਕੇ ਆਪਣਾ ਤੇ ਆਪਣੇ ਪਰਿਵਾਰ ਦਾ ਪੇਟ ਪਾਲਦੇ ਹਨ। ਉਹਨਾਂ ਨੇ ਅੱਗੇ ਕਿਹਾ ਕਿ ਜੇਕਰ ਉਹਨਾਂ ਦੀ ਸੁਣਵਾਈ ਨਾ ਹੋਈ ਤਾਂ ਆਉਣ ਵਾਲੇ ਦਿਨਾਂ ਵਿੱਚ ਤਿੱਖਾ ਸੰਘਰਸ਼ ਲਿਖਿਆ ਜਾਵੇਗਾ, ਜਿਸ ਦੀ ਜ਼ਿੰਮੇਵਾਰ ਫੂਡ ਸਪਲਾਈ ਵਿਭਾਗ ਅਤੇ ਪੰਜਾਬ ਸਰਕਾਰ ਹੋਵੇਗੀ।
ਤਾਰ ਸਿੰਘ ਬਿੱਲਾ, ਪੰਜਾਬ ਪ੍ਰਧਾਨ, Food Grain and Allied Worker Union। ਅੱਜ ਪੰਜਾਬ ਦੀਆਂ ਸੱਤ ਯੂਨੀਅਨਾਂ ਜਿਹੜੀਆਂ ਕਿ ਪੱਲੇਦਾਰੀ ਦਾ ਕੰਮ ਕਰਦੀਆਂ, ਪੰਜਾਬ ਦੀ ਜਿੰਨੀ ਅਨਾਜ ਦੀ ਸਾਂਭ ਸੰਭਾਲ ਅਤੇ ਬਾਹਰਲੇ ਸੂਬਿਆਂ 'ਚ ਭੇਜਣ ਦਾ ਜਿਹੜਾ ਸਾਡਾ ਕੰਮ ਹੈ ਲੋਡਿੰਗ ਅਨਲੋਡਿੰਗ ਦਾ। ਪਰ ਪਿਛਲੇ ਦਿਨੀ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਐਫ ਸੀ ਡੀ ਆਈ ਤਰਜ਼ ਤੇ ਤੁਹਾਨੂੰ ਸਿੱਧਾ ਕੰਮ ਦੇ ਕੇ ਉਹਦਾ ਸਿੱਧਾ ਭੁਗਤਾਨ ਵਰਕਰਾਂ ਨੂੰ ਕੀਤਾ ਜਾਊਗਾ। ਪਰ ਆ ਹੁਣ ਜਦੋਂ ਉਹਨਾਂ ਨੇ ਪਾਲਿਸੀ ਕੱਢੀ, ਨਾ ਉਹ ਕਿਸੇ ਸਾਡੇ ਲੇਬਰ ਦੇ ਹੱਕ ਦੀ ਹੈ, ਨਾ ਕਿਸੇ ਠੇਕੇਦਾਰ ਦੀ। ਉਹ ਪਾਲਿਸੀ 'ਚ ਇਹੋ ਜਿਹਾ ਘਪਲਾ ਕੀਤਾ, ਜਿਹੜੇ ਸਾਡੇ ਰੇਟ ਪੰਜਾਹ ਪਰਸੈਂਟ ਵਾਧਾ ਕਰਨ ਦਾ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ, ਉਹ ਜਿਹੜਾ ਪੱਚੀ ਪਰਸੈਂਟ ਵਧਾਇਆ। ਤੇ ਜਿਹੜਾ ਸਾਨੂੰ ਉਹਨਾਂ ਨੇ ਇਹ ਵਾਅਦਾ ਕੀਤਾ ਸੀ ਕਿ ਬਿਨਾਂ ਟੈਂਡਰਾਂ ਦੀ ਸ਼ਰਤ ਤੋਂ ਤੁਹਾਨੂੰ ਸਿੱਧਾ ਕੰਮ ਬਿਨਾਂ ਕਿਸੇ ਬਿਆਨਾ, ਬਿਨਾਂ ਕਿਸੇ ਸਿਕਿਉਰਿਟੀ ਤੋਂ ਦੇਵਾਂਗੇ, ਉਹਦੇ ਵਿੱਚ ਵੀ ਸਾਡੇ ਤੇ ਸਿਕਿਉਰਿਟੀ ਬਿਆਨੇ ਥੋਪ ਦਿੱਤੇ ਗਏ ਆ ਤੇ ਜਿਹੜਾ ਸਾਡਾ ਰੇਟ ਆ ਘਟਾ ਕੇ ਪੱਚੀ ਪਰਸੈਂਟ ਕਰ ਦਿੱਤਾ ਗਿਆ ਹੈ, ਜਿਹੜਾ ਕਿ ਅਸੀਂ ਠੇਕੇਦਾਰਾਂ ਤੋਂ ਥੋੜਾ ਜਿਹਾ ਵੱਧ ਲੈਂਦੇ ਆ। ਪਰ ਜੇ ਅੱਜ ਅਸੀਂ ਇਹ ਪੱਚੀ ਪਰਸੈਂਟ ਤੇ ਕਰਦੇ ਆ ਤਾਂ ਸਾਡਾ ਉਹ ਲੇਬਰ ਦਾ ਬਹੁਤ ਨੁਕਸਾਨ ਹੁੰਦਾ। ਅਸੀਂ ਇਹ ਸਰਕਾਰ ਨੂੰ ਤੇ ਫੂਡ ਸਪਲਾਈ ਨੂੰ ਬੇਨਤੀ ਕਰਨਾ ਚਾਹੁੰਦੇ ਆ ਕਿ ਜਿਹੜਾ ਸਾਡਾ ਇਹ ਪਾਲਿਸੀ ਆ, ਉਹਦੇ 'ਚ ਸੁਧਾਰ ਕੀਤਾ ਜਾਵੇ ਤੇ ਜਿਹੜਾ ਰੇਟਾਂ ਦਾ ਸਾਡੇ ਨਾਲ ਵਾਅਦਾ ਕੀਤਾ ਸੀ, ਉਹ ਪੰਜਾਹ ਪਰਸੈਂਟ ਸਾਡਾ ਪੂਰਾ ਕੀਤਾ ਜਾਏ। ਨਹੀਂ ਤਾਂ ਜੋ ਵੀ ਅਸੀਂ ਪੰਜਾਬ ਦੇ ਵਿੱਚ ਸੱਤੇ ਯੂਨੀਅਨਾਂ ਰਲ ਕੇ ਸੰਘਰਸ਼ ਕਰਾਂਗੇ, ਉਹਦਾ ਜਿਹੜਾ ਖਮਿਆਜਾ ਉਹ ਸਰਕਾਰ ਨੂੰ ਤੇ ਮਹਿਕਮੇ ਨੂੰ ਭੁਗਤਣਾ ਪਊਗਾ। ਉਹਦੀ ਜ਼ਿੰਮੇਵਾਰ ਆ ਜਿਹੜੀ ਸਰਕਾਰ ਤੇ ਮਹਿਕਮਾ ਹੋਊਗਾ ਫੂਡ ਸਪਲਾਈ ਦਾ।
ਠੀਕ ਹੈ। ਕਹਿੰਦੇ ਕੋਈ ਕਮਿਸ਼ਨ ਦਾ ਵੀ ਕੋਈ ਰੌਲਾ ਚੱਲ?
ਨਹੀਂ, ਕਮਿਸ਼ਨ ਦਾ ਨਹੀਂ ਜੀ, ਕਮਿਸ਼ਨ ਤਾਂ ਠੇਕੇਦਾਰ ਸਾਥ ਖਾਂਦੇ ਆ। ਉਹ ਠੇਕੇਦਾਰ ਆ ਜਿਹੜੇ ਰੇਟ ਉੱਚੇ ਰੇਟਾਂ ਤੇ ਟੈਂਡਰ ਪਾਉਂਦੇ ਆ। ਸਾਡੀ ਉਹ ਲੇਬਰ ਨੂੰ ਸਾਡੇ ਪੱਲੇ ਨਹੀਂ ਕੁਝ ਪਾਉਂਦੇ, ਨਾ ਸਾਡਾ ਪੀਪੀ ਫੰਡ ਜਮ੍ਹਾਂ ਕਰਾਉਂਦੇ ਆ, ਨਾ ਸਾਨੂੰ ਟਾਈਮ ਸਿਰ ਪੈਸੇ ਮਿਲਦੇ ਆ।
ਹੁਣ ਕੀ ਤੁਹਾਡੇ ਵੱਲੋਂ ਅਗਲਾ ਐਕਸ਼ਨ?
ਆ ਸਾਡੇ ਵੱਲੋਂ ਇਹ ਆ ਜੀ, ਜੇ ਕੋਈ ਨਹੀਂ ਸਾਡੇ ਮਸਲੇ ਤੇ ਹੱਲ ਕੰਮ ਕੀਤਾ ਜਾਂਦਾ ਤਾਂ ਫਿਰ ਅਸੀਂ ਸੰਘਰਸ਼ ਕਰਾਂਗੇ। ਪੰਜਾਬ ਹੋ ਸਕਦਾ ਸਾਨੂੰ ਪੰਜਾਬ ਬੰਦ ਕਰਨਾ ਪਵੇ।
ਰਮੇਸ਼ ਸਿੰਘ ਮੇਸ਼ੀ ਆ ਜੀ।
ਅੱਜ ਕਿੰਨੀਆਂ ਯੂਨੀਅਨਾਂ ਨੇ ਇੱਥੇ ਜਿਹੜੀਆਂ ਪਹੁੰਚੀਆਂ?
ਮੈਂ Food and Allied Worker Union Punjab ਦਾ ਸੂਬਾ ਪ੍ਰਧਾਨ ਆ। ਸਾਡੀਆਂ ਪੰਜਾਬ ਦੇ ਵਿੱਚ ਸੱਤ ਜਥੇਬੰਦੀਆਂ ਨੇ ਪੱਲੇਦਾਰਾਂ ਦੀਆਂ। ਸਾਡਾ ਇੱਕੋ ਇੱਕ ਮਕਸਦ ਆ ਜੀ, ਜਿਹੜਾ ਠੇਕੇਦਾਰੀ ਸਿਸਟਮ ਅਧੀਨ ਸਾਡੇ ਤੋਂ ਪੱਲੇਦਾਰਾਂ ਤੋਂ ਬੋਰੀ ਚੁਕਾਈ ਜਾਂਦੀ ਆ ਸਾਡੀਆਂ ਅਨਾਜ ਦੀਆਂ ਜਿਹੜੀਆਂ ਏਜੰਸੀਆਂ ਨੇ ਪੰਜਾਬ ਸਰਕਾਰ ਦੀਆਂ। ਅਸੀਂ ਇੱਕੋ ਮੰਗ ਕੀਤੀ ਆ ਕਿ ਸਾਨੂੰ ਸਿੱਧਾ ਭੁਗਤਾਨ ਕਰ ਦਿੱਤਾ ਜਾਵੇ ਤਾਂ ਜੋ ਵਿੱਚ ਜਿਹੜਾ ਕਮਿਸ਼ਨ ਖੋਰ ਵਿਚਾਲੇ ਬਿਠਾਇਆ ਉਹ ਹਟ ਸਕੇ। ਜਿਹੜਾ ਅੱਜ ਦੀ ਵੱਧਦੀ ਮਹਿੰਗਾਈ ਦੇ ਹਿਸਾਬ ਨਾਲ ਦਿਨੋਂ ਦਿਨ ਮਹਿੰਗਾਈ ਵੱਧ ਰਹੀ ਆ ਔਰ ਗਰੀਬ ਦੇ ਜਿਹੜਾ ਹਾਰਡ ਵਰਕਰ ਆ, ਸਖਤ ਮਿਹਨਤ ਵਾਲਾ, ਉਹਦੀ ਜਿਹੜੀ ਇਨਕਮ ਆ ਘਟ ਰਹੀ ਆ। ਸੋ ਇਸ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਆ ਤਾਂ ਕਿ ਕੋਈ ਭੁੱਖਾ ਨਾ ਮਰੇ, ਜਿਹੜਾ ਮਿਹਨਤਕਸ਼ ਇਨਸਾਨ ਆ, ਜੇ ਉਹਨਾਂ ਦੇ ਬੱਚੇ ਪੜ੍ਹ ਸਕਣ। ਇਸ ਚੀਜ਼ ਨੂੰ ਲੈ ਕੇ ਅਸੀਂ ਸੰਘਰਸ਼ ਵਿੱਢਿਆ ਕਿ ਸਾਨੂੰ ਪੂਰਾ ਮੁੱਲ ਦਿੱਤਾ ਜਾਵੇ ਜਿਹੜਾ ਸਰਕਾਰਾਂ ਵੱਲੋਂ ਸਾਨੂੰ ਦਿੱਤਾ ਜਾਂਦਾ ਵਾ, ਯਾਨੀ ਕਿ ਇੱਕ ਬੇਸਿਕ ਰੇਟ ਬੰਨਿਆ ਜਾਂਦਾ, ਉਹਦੇ ਉੱਪਰ ਪੰਜਾਹ ਪਰਸੈਂਟ ਅਬੱਬ ਦੀ ਕੰਡੀਸ਼ਨ ਰੱਖੀ ਹੁੰਦੀ ਆ ਵੀ ਇੱਥੇ ਤੱਕ ਤੁਹਾਨੂੰ ਭਾਰਤ ਸਰਕਾਰ ਦੇਵੇਗੀ। ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਪਾਲਿਸੀ ਦੇ ਤਹਿਤ ਆਪਦੇ ਹਿਸਾਬ ਨਾਲ ਪਾਲਿਸੀ ਤਿਆਰ ਕਰਨੀ ਹੁੰਦੀ ਆ ਤੇ ਸਾਡੇ ਤੱਕ ਉਹ ਰੇਟ ਪਹੁੰਚਾਉਣੇ ਹੁੰਦੇ ਆ। ਸੋ ਇਹ ਚੀਜ਼ ਦੇ ਵਿੱਚ ਕਿਤੇ ਨਾ ਕਿਤੇ ਪੰਜਾਬ ਸਰਕਾਰ ਕੋਤਾਹੀ ਵਰਤ ਰਹੀ ਆ, ਜਿਹੜਾ ਬਣਦਾ ਰੇਟ ਆ ਸਾਡੇ ਤੱਕ ਨਹੀਂ ਦਿੱਤਾ ਜਾ ਰਿਹਾ। ਉਹਨਾਂ ਦੀ ਇਹ ਨਲਾਇਕੀ ਸਮਝੂੰਗਾ, ਕਿਉਂਕਿ ਇਹਨਾਂ ਨੇ ਪ੍ਰੋਮਿਸ ਸਾਡੇ ਨਾਲ ਵਾਅਦਾ ਕੀਤਾ ਸੀ ਵੱਡਾ ਕਿ ਅਸੀਂ ਆ ਜਿਹੜਾ ਇਹ ਵਿਚਾਲਿਓਂ ਠੇਕੇਦਾਰ ਚੁੱਕ ਕੇ ਜਿਹੜੇ ਜਾਇਜ਼ ਰੇਟ ਬਣਦੇ ਨੇ, ਮਜ਼ਦੂਰ ਨੂੰ ਮਿਲਣੇ ਚਾਹੀਦੇ ਨੇ, ਉਹ ਤੁਹਾਨੂੰ ਅਸੀਂ ਦਵਾਂਗੇ। ਸੋ ਇਸ ਲਈ ਉਹ ਆਪਣੇ ਵਾਅਦੇ ਤੋਂ ਮੁੱਕਰੇ ਨੇ, ਹਲੇ ਤੱਕ ਸਾਡੇ ਨਾਲ ਉਹਨਾਂ ਨੇ ਉਹ ਪ੍ਰੋਮਿਸ ਪੂਰਾ ਨਹੀਂ ਕੀਤਾ। ਅਸੀਂ ਉਸ ਰੋਸ ਦੇ ਵਿੱਚ ਅੱਜ ਡੀਸੀ ਸਾਹਿਬ ਦੇ ਆਏ ਆ ਆਪਣਾ ਦੁਬਾਰਾ ਮੰਗ ਪੱਤਰ ਦੇਣ, ਤੇ ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਅਸੀਂ ਇਸ ਤੋਂ ਵੱਡਾ ਸੰਘਰਸ਼ ਵਿੱਢਾਂਗੇ, ਕਿਉਂਕਿ ਸਾਡੀ ਇੱਕ ਸੰਘਰਸ਼ ਕਮੇਟੀ ਬਣੀ ਹੋਈ ਆ ਸੱਤੇ ਜਥੇਬੰਦੀਆਂ ਦੀ। ਅਗਲਾ ਐਕਸ਼ਨ ਆ ਜਿਹੜਾ ਅਸੀਂ ਆਪਸ ਵਿੱਚ ਬੈਠ ਕੇ ਫੈਸਲਾ ਲੈ ਕੇ ਕਰਾਂਗੇ ਵੀ ਅਸੀਂ ਕੀ ਕਰਨਾ। ਠੀਕ ਹੈ, ਧੰਨਵਾਦ ਜੀ ਤੁਹਾਡਾ।